ਹਾਂਜੀ ਪ੍ਰਧਾਨ ਜੀ, ਜਿਹੜਾ ਆਪਣੇ ਅੰਬੇਦਕਰ ਦਾ ਜਿਹੜਾ ਬੁੱਤ ਤੋੜਿਆ ਗਿਆ, ਬੇਅਦਬੀ ਕੀਤੀ ਗਈ ਹੈ, ਅੱਜ ਡੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਸਾਡੇ ਭਾਰਤ ਦੇਸ਼ ਦੇ ਨਿਰਮਾਤਾ, ਜਿਨ੍ਹਾਂ ਨੇ ਸਾਡਾ ਭਾਰਤ ਦਾ ਐਸਾ ਇੱਕ ਸ਼ਾਨਦਾਰ ਸੰਵਿਧਾਨ ਲਿਖਿਆ ਜਿਹਦੇ ਵਿੱਚ ਸਾਰੇ ਹੀ ਵਰਗਾਂ ਦੇ ਲੋਕਾਂ ਨੂੰ ਇੱਕ ਜੀਣ ਦਾ ਮੌਕਾ ਪ੍ਰਦਾਨ ਕੀਤਾ ਗਿਆ, ਜਾਂ ਇੱਕ ਮਹਾਨ ਵਿਅਕਤੀ ਦੀ ਜਿਹੜੀ ਸ਼੍ਰੀ ਅੰਮ੍ਰਿਤਸਰ ਵਿਖੇ ਬੇਅਦਬੀ ਕੀਤੀ ਗਈ ਹੈ, ਇਸ ਦੇ ਨਾਲ ਕਰੋੜਾਂ ਹੀ ਲੋਕਾਂ ਦੇ, ਭਾਵੇਂ ਉਹ ਸਮਾਜ ਦੇ ਕਿਸੇ ਹਿੱਸੇ ਦੇ ਵੀ ਲੋਕ ਹੋਣ, ਕਿਉਂਕਿ ਜਿਹੜੇ ਬਾਬਾ ਭੀਮ ਰਾਓ ਅੰਬੇਦਕਰ ਸੀ, ਜਿਹੜੀ ਉਹਨਾਂ ਦੀ ਸੋਚ ਸੀ, ਉਹ ਸਾਰੇ ਵਰਗਾਂ ਤੋਂ ਉੱਪਰ ਉੱਠ ਕੇ ਸੋਚ ਸੀ। ਉਹ ਸਰਬ ਪ੍ਰਵਾਨਿਤ ਜਿਹੜੇ ਸਾਡੇ ਦੇਸ਼ ਦੇ ਨੇਤਾ ਸਨ ਤੇ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਹੋਏ, ਜਿਹੜੇ ਉਹ- ਜੋ ਉਹਨਾਂ ਨੇ ਸੰਵਿਧਾਨ ਲਿਖਤਾ, ਉਹ ਇੱਕ ਮਨੁੱਖਤਾ ਲਈ ਦੁਬਾਰਾ ਕਦੇ ਲਿਖਿਆ ਨਹੀਂ ਜਾਣਾ। ਉਸ ਦਾ ਸੁਨਹਿਰੀ ਸਮਾਂ ਦੁਬਾਰਾ ਜ਼ਿੰਦਗੀ 'ਚ ਆਉਣਾ ਨਹੀਂ ਕਦੇ। ਪਰ ਜਿਹੜੀ ਬੜੀ ਘਿਨਾਉਣੀ ਹਰਕਤ ਕਿਸੇ ਸਾਜ਼ਿਸ਼ ਦੇ ਤਹਿਤ ਅਸੀਂ ਸਮਝਦੇ ਹਾਂ ਕਰਵਾਈ ਗਈ ਹੈ, ਕੀਤੀ ਨਹੀਂ ਗਈ, ਕਰਵਾਈ ਗਈ ਹੈ, ਉਹਦੀ ਡੂੰਘੀ ਜਾਂਚ ਪੜਤਾਲ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਇਸ ਪਿੱਛੇ ਕਿਸੇ ਏਜੰਸੀ ਦਾ ਹੱਥ ਹੈ ਜਾਂ ਕਿਸੇ ਦੇਸ਼ ਵਿਰੋਧੀ ਸੰਗਠਨ ਦਾ ਹੱਥ ਹੈ, ਉਹਦਾ ਪਰਦਾਫਾਸ਼ ਕਰਕੇ ਉਹਨੂੰ ਸਲਾਖਾਂ ਪਿੱਛੇ ਸੁੱਟ ਕੇ ਦੇਸ਼ ਧਰੋਹੀ ਦੀਆਂ ਜਿਹੜੀਆਂ ਧਾਰਾਵਾਂ ਨੇ ਲਗਾ ਕੇ ਉਹਨੂੰ ਸਜ਼ਾ ਦਿੱਤੀ ਜਾਵੇ, ਤਾਂ ਜੋ ਦੇਸ਼ ਦੇ ਕਰੋੜਾਂ ਲੋਕਾਂ ਦੇ ਜਿਹੜੇ ਹਿਰਦੇ ਜੋ ਵਲੂੰਧਰੇ ਗਏ ਨੇ, ਉਹਨਾਂ ਨੂੰ ਸ਼ਾਂਤੀ ਮਿਲੇ। ਅਸੀਂ ਆਪਦੀਆਂ ਕਾਂਗਰਸ ਪਾਰਟੀ ਵੱਲੋਂ, ਸਾਡੇ ਐਸਸੀ ਸੈੱਲ ਵੱਲੋਂ, ਸਾਡੇ ਜ਼ਿਲ੍ਹਾ ਕਾਂਗਰਸ ਸੇਵਾ ਦਲ ਵੱਲੋਂ ਪੁਰਜ਼ੋਰ ਮੰਗ ਕਰਦੇ ਆ, ਬੀਸੀ ਸੈੱਲ ਵੱਲੋਂ ਵੀ, ਨੈਸ਼ਨਲ ਮਹਾਂ ਪੰਚਾਇਤ ਦੇ ਸਾਥੀਆਂ ਵੱਲੋਂ ਵੀ, ਅਸੀਂ ਅੱਜ ਮੁੱਖ ਮੰਤਰੀ ਦੇ ਨਾਂ ਤੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਮੰਗ ਪੱਤਰ ਦੇਣ ਚੱਲੇ ਹਾਂ ਕਿ ਦੇਸ਼ ਦੇ ਅੰਦਰ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦੇ ਬੁੱਤ ਲੱਗੇ ਹੋਏ ਨੇ, ਉਹਨਾਂ ਨੂੰ ਸੁਰੱਖਿਆ ਦਾ ਕਵਚ ਦਿੱਤਾ ਜਾਵੇ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ, ਤਾਂ ਜੋ ਜਿਹੜੇ ਦੇਸ਼ ਵਿਰੋਧੀ ਅਨਸਰ ਨੇ ਉਹ ਸਾਡੇ ਦੇਸ਼ ਦੀ ਸ਼ਾਂਤੀ ਭੰਗ ਨਾ ਕਰ ਸਕਣ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ?
ਮੈਂ ਬੋਹੜ ਸਿੰਘ ਘਾਰੂ, ਅ, ਸੇਵਾਦਾਰ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਕਾਂਗਰਸ ਪਾਰਟੀ, ਨੈਸ਼ਨਲ ਦਲਿਤ ਮਹਾਪੰਚਾਇਤ ਦਾ ਵਾਈਸ ਚੇਅਰਮੈਨ ਪੰਜਾਬ। ਅੱਜ ਅਸੀਂ, ਜਿਵੇਂ ਕਿ ਸਰਦਾਰ ਜਗਜੀਤ ਸਿੰਘ ਜੀ ਨੇ ਤੁਹਾਨੂੰ ਦੱਸਿਆ ਹੈ, ਜਿਹੜਾ ਗੁਰੂ ਕੀ ਨਗਰੀ ਦੇ ਵਿੱਚ ਅੰਮ੍ਰਿਤਸਰ ਬਾਬਾ ਸਾਹਿਬ ਦੀ ਮੂਰਤੀ ਦੀ ਤੋੜ ਭੰਨ ਹੋਈ ਹੈ, ਇਹ ਮੈਨੂੰ ਤਾਂ ਸਿੱਧੇ ਦਾ ਸਿੱਧਾ ਲੱਗਦਾ, ਕਿਉਂਕਿ ਪਿਛਲੇ ਦਿਨਾਂ ਤੋਂ ਜਿਹੜਾ ਅਮਿਤ ਸ਼ਾਹ ਨੇ ਇੱਕ ਬਿਆਨ ਦਿੱਤਾ ਸੀ, ਬਾਬਾ ਜੀ ਦੀ ਅ, ਨਿਖੇਧੀ ਕੀਤੀ ਸੀ, ਉਸ ਤੋਂ ਉਦੋਂ ਤੋਂ ਲਾ ਕੇ ਅੱਜ ਤੱਕ ਜਿਹੜੀ ਵਾਰ-ਵਾਰ ਹਰ ਹਰ ਥਾਂ ਤੇ ਜਿਹੜੀ ਇਹ ਅ, ਦੁਰਘਟਨਾ ਹੋਈ ਜਾਂਦੀ ਹੈ, ਵਾਰ-ਵਾਰ ਦੁਰਘਟਨਾ ਹੋਈ ਜਾਂਦੀ ਹੈ, ਇਹਦੇ ਵਿੱਚ ਖਾਸ ਕਰਕੇ ਵੱਡਾ ਹੱਥ ਬੀਜੇਪੀ ਦੇ ਮੋਦੀ ਸਰਕਾਰ ਦਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਹੈ ਕਿਸਾਨਾਂ ਤੇ ਮਜ਼ਦੂਰਾਂ ਦੇ, ਮਜ਼ਦੂਰਾਂ ਦੀ ਤੇ ਕਿਸਾਨਾਂ ਦੀ ਆਵੀ ਦੀ ਖਿੱਚੋਤਾਣੀ ਕਰਾਉਣ ਵਾਸਤੇ, ਪੰਜਾਬ ਦੇ ਮਾਹੌਲ ਖਰਾਬ ਕਰਨ ਵਾਸਤੇ ਇਹ ਜਿਹੜਾ ਹੈਗਾ ਮੋਦੀ ਸਰਕਾਰ ਦਾ ਹੱਥ ਹੈ। ਤੇ ਮੈਂ ਪੰਜਾਬ ਦੀ ਸਰਕਾਰ ਭਗਵੰਤ ਮਾਨ ਨੂੰ ਜ਼ਰੂਰ ਅਪੀਲ ਕਰੂੰਗਾ ਵੀ ਪੰਜਾਬ ਦੀ ਸਰਕਾਰ ਭਗਵੰਤ ਮਾਨ ਹੈ, ਕਠਪੁਤਲੀ ਬਣ ਕੇ ਰਹਿ ਗਈ। ਭਾਵੇਂ ਤਾਂ ਕਿਸੇ ਵਿਕਾਸ ਦਾ ਮੁੱਦਾ ਹੈ, ਭਾਵੇਂ ਗਰੀਬਾਂ ਦੀਆਂ ਹਜ਼ਾਰ ਰੁਪਏ ਪੈਨਸ਼ਨ ਵਾਲੇ ਦਾ ਮੁੱਦਾ ਹੈ, ਇਹ ਅੱਜ ਤੱਕ ਕਿਸੇ ਵੀ ਵਿਕਾਸ ਤੇ ਕਿਸੇ ਮੁੱਦੇ ਤੇ ਖਰੇ ਨਹੀਂ ਉਤਰੇ। ਤੇ ਮੈਂ ਬੇਨਤੀ ਕਰਦਾ ਭਗਵੰਤ ਮਾਨ ਜੀ ਨੂੰ, ਦਿੱਲੀ ਵਾਲਿਆਂ ਦਾ ਪਿੱਠੂ ਨਾ ਬਣੇ। ਇਹ ਮਾਹੌਲ ਜਿਹੜਾ ਹੈਗਾ ਸਾਡੇ ਪੰਜਾਬ ਦਾ, ਸਾਡੀ ਭਾਈਚਾਰਕ ਸਾਂਝ ਇਸੇ ਤਰ੍ਹਾਂ ਹੀ ਬਣੀ ਰਵੇ। ਕੁਝ ਲੋਕ ਹੁੱਲੜਬਾਜ਼ ਲੋਕ ਆ ਜਿਹੜੇ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਆ, ਸਾਡੀ ਕਿਸਾਨੀ ਨੂੰ, ਸਾਡੀ ਜਵਾਨੀ ਨੂੰ, ਸਾਡੇ ਨੌਜਵਾਨ ਬੱਚਿਆਂ ਨੂੰ ਤੇ ਸਾਡੇ ਦਲਿਤ ਸਮਾਜ ਦੇ ਲੋਕਾਂ ਨੂੰ ਟਾਰਗੇਟ ਕਰਨਾ ਚਾਹੁੰਦੇ, ਪੰਜਾਬ ਦੇ ਮਾਹੌਲ ਕਰਨੇ ਖਰਾਬ ਕਰ ਰਹੇ ਆ। ਮੈਂ ਬੇਨਤੀ ਕਰੂੰਗਾ ਵੀ ਪੰਜਾਬ ਦੇ ਮਾਹੌਲ ਤੇ ਭਾਰਤ ਦੇ ਮਾਹੌਲ ਸੁਖਾਵੇਂ ਰੱਖਣ ਵਾਸਤੇ ਇਹਦੇ ਤੇ ਠੋਸ ਪ੍ਰਬੰਧ ਉਹਨਾਂ ਬੰਦਿਆਂ ਤੇ, ਜਿਹੜੇ ਵੀ ਬੰਦੇ ਦਾ ਜਿਹੜੇ ਬੰਦੇ ਦੇ ਮਗਰ ਦਾ ਅੱਛੇ ਹੱਥ ਹੈ, ਉਹਨਾਂ ਤੇ ਦੇਸ਼ ਦਰੋਹੀ ਦਾ ਪਰਚਾ ਹੋ ਕੇ ਉਹਨਾਂ ਨੂੰ ਛੇਤੀ ਤੋਂ ਛੇਤੀ ਫੜ ਕੇ ਜੇਲ੍ਹ 'ਚ ਦਿੱਤੇ ਜਾਣੇ ਚਾਹੀਦੇ ਆ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਨਾਲ ਖੜੋ ਯਾਰ।
ਮੈਂ ਲਖਵੀਰ ਸਿੰਘ ਲੱਖਾ, ਚੇਅਰਮੈਨ ਐਸਸੀ ਡਿਪਾਰਟਮੈਂਟ, ਜ਼ਿਲ੍ਹਾ ਕਾਂਗਰਸ ਕਮੇਟੀ ਫਰੀਦਕੋਟ। ਅੱਜ ਜੋ ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਨਾਲ ਜੋ ਛੇੜਛਾੜ ਹੋਈ ਆ, ਜੋ ਉਹਨਾਂ ਦੀ ਬੇਅਦਬੀ ਕੀਤੀ ਅੰਮ੍ਰਿਤਸਰ ਦੇ ਵਿੱਚ, ਉਸ ਦੇ ਸਬੰਧ ਵਿੱਚ ਅਸੀਂ ਪੂਰੇ ਐਸਸੀ ਡਿਪਾਰਟਮੈਂਟ ਵੱਲੋਂ, ਜ਼ਿਲ੍ਹਾ ਸੇਵਾ ਦਲ ਵੱਲੋਂ, ਬੀਸੀ ਡਿਪਾਰਟਮੈਂਟ ਵੱਲੋਂ, ਸਾਰਿਆਂ ਵੱਲੋਂ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਭੁ- ਮੁੱਖ ਮੰਤਰੀ ਸਾਹਿਬ ਸਾਡੇ ਦਾ ਅਪਰੋਚ ਕਰ ਰਹੇ ਹਾਂ ਉੱਥੋਂ ਤੱਕ ਅਸੀਂ ਕਿ ਜਿੰਨੀਆਂ ਵੀ ਬਾਬਾ ਸਾਹਿਬ ਦੀਆਂ, ਡਾਕਟਰ ਅੰਬੇਦਕਰ ਸਾਹਿਬ ਦੀਆਂ ਮੂਰਤੀਆਂ ਲੱਗੀਆਂ, ਉਹਨਾਂ ਦੇ ਪੁ- ਪੁਖਤਾ ਪ੍ਰਬੰਧ ਕੀਤੇ ਜਾਣ, ਕਿਉਂਕਿ ਉਹਨਾਂ ਨਾਲ ਕੋਈ ਛੇੜਛਾੜ ਨਾ ਹੋ ਸਕੇ। ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਰਹੀਆਂ ਤਾਂ ਸਮਝ ਲਓ ਐਸਸੀ ਬੀਸੀ ਸਮਾਜ ਨੂੰ ਬਹੁਤ ਖਤਰਾ ਹੈ। ਅਸੀਂ ਬਿਲਕੁਲ ਚੈਨ ਨਾਲ ਨਹੀਂ ਬੈਠਾਂਗੇ ਜਿੰਨਾ ਚਿਰ ਇਹਨਾਂ ਦੇ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਣ।
ਓਕੇ ਜੀ, ਕੀ ਨਾਂ ਤੁਹਾਡਾ?
ਡਬਲਜੀਤ ਸਿੰਘ ਧੌਂਸੀ, ਸਪੋਕਸਮੈਨ ਜ਼ਿਲ੍ਹਾ ਕਾਂਗਰਸ ਕਮੇਟੀ ਫਰੀਦਕੋਟ ਤੋਂ।
ਆਜੋ, ਆਜੋ, ਡੀਸੀ ਦਫ਼ਤਰ ਆਜੋ।
ਜੀ।
ਅੱਜ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਸੇਵਾ ਦਲ ਦੇ ਜੋ ਪ੍ਰਧਾਨ ਜੀ ਸਾਡੇ ਬੋਹੜ ਸਿੰਘ ਘਾਰੂ ਸਿੰਘ, ਸਾਡੇ ਐਸਸੀ ਡਿਪਾਰਟਮੈਂਟ ਦੇ ਜੋ ਚੇਅਰਮੈਨ ਲਖਵੀਰ ਸਿੰਘ ਲੱਖਾ ਜੀ, ਬੀਸੀ ਦੇ ਸਾਡੇ ਸੁਖਦੇਵ ਸਿੰਘ ਠੇਕੇਦਾਰ ਸਾਹਿਬ ਤੇ ਬਾਈ ਜਸਵਿੰਦਰ ਸਿੰਘ ਜੀ ਸਾਡੇ ਦਲਿਤ ਆਗੂ ਨੇ, ਅਸੀਂ ਸਾਰੇ ਸਾਥੀਆਂ ਨੇ ਅੱਜ ਇਸ ਚੀਜ਼ ਦਾ ਰੋਸ ਪ੍ਰਗਟ ਕਰਨ ਵਾਸਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਜਾ ਰਹੇ ਹਾਂ ਕਿ ਜੋ ਬਾਬਾ ਸਾਹਿਬ ਦੀ ਜੋ ਮੂਰਤੀ ਦਾ ਅਪਮਾਨ ਕੀਤਾ ਗਿਆ, ਜੋ ਸ਼ਰਾਰਤੀ ਅਨਸਰ ਕਿਹਾ ਜਾ ਸਕਦਾ ਜਾਂ ਜੋ ਕਿਸੇ ਏਜੰਸੀ ਦੇ ਵੱਲੋਂ ਭੇਜੇ ਹੋਏ ਬੰਦੇ ਜਿਹੜੇ ਬਾਬਾ ਸਾਹਿਬ ਦੀ ਮੂਰਤੀ ਦਾ ਅਪਮਾਨ ਕਰ ਰਹੇ ਆ, ਉਸ ਚੀਜ਼ ਦੇ ਵਿਰੋਧ ਦੇ ਵਿੱਚ ਅਸੀਂ ਮੰਗ ਪੱਤਰ ਦੇਣ ਵਾਸਤੇ ਡੀਸੀ ਸਾਹਿਬ ਨੂੰ ਇਕੱਠੇ ਹੋਏ ਆ, ਕਿਉਂਕਿ ਅਸੀਂ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜੋ ਵਿਅਕਤੀ ਹੈ ਇਹ ਕਿਸੇ ਏਜੰਸੀ ਦਾ ਹਿੱਸਾ ਹੋਣਗੇ ਜਾਂ ਸਾਡੇ ਸੰਵਿਧਾਨ ਵਿਰੋਧੀ ਜੋ ਸੰਗਠਨ ਹੈ ਜੋ ਸਾਡੇ ਦੇਸ਼ ਦੇ ਵਿੱਚ ਉਹ ਕੰਮ ਕਰਦਾ ਉਹਨਾਂ ਦੇ ਬੰਦੇ ਹੋਣਗੇ। ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਕਿਹੜੇ ਏਜੰਸੀਆਂ ਵੱਲੋਂ ਫੰਡਿੰਗ ਹੋਈ ਹੈ ਉਸ ਚੀਜ਼ ਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਦੇ ਕਿਹੜੀਆਂ ਏਜੰਸੀਆਂ ਦੇ ਨਾਲ ਸੰਬੰਧ ਆ ਜਿਹੜੀਆਂ ਸਾਡੇ ਦੇਸ਼ ਦੇ ਵਿੱਚ ਜੋ ਸਾਡੇ ਆਪਸੀ ਭਾਈਚਾਰਾ ਉਹਦੇ ਵਿੱਚ ਫਿਰਕੂਵਾਦ ਪੈਦਾ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਆ, ਉਸ ਚੀਜ਼ ਦੇ ਖਿਲਾਫ ਅਸੀਂ ਅੱਜ ਸਾਰੇ ਸਾਥੀ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੰਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ
ਤੱਕ ਜਾ ਕੇ ਜਿਹੜੀ ਏਜੰਸੀਆਂ ਨੇ ਕੰਮ ਕਰਿਆ, ਜਾਂਚ ਹੋਣੀ ਚਾਹੀਦੀ ਹੈ। ਆਜੋ।
ਆਜੋ ਬਰਾਬਰ।
ਆਹੀ ਹੈ ਜੀ। ਦੇਸ਼ ਦੋਹੀ ਦੇ ਪਰਚਾ।
ਠੀਕ ਹੈ ਜੀ, ਉਹਨਾਂ ਨੂੰ ਬਿਜੀ ਨੇ। ਮਿਹਰਬਾਨੀ ਜੀ, ਜਿੰਨੇ ਵੀ
ਹਾਂਜੀ।
ਇਹ ਕਿਸੇ ਵੱਲੋਂ ਜੀ, ਇਹ ਸੇਵਾ ਦਲ ਵੱਲੋਂ ਕਮੇਟੀ ਵੱਲੋਂ।
ਸੇਮ ਮਸਲਾ ਸੇਮ।
ਮਸਲਾ ਸੇਮ ਹੀ।
ਸੇਮ ਹੀ ਹੈ ਜੋ ਸਾਡੇ ਵੱਖ-ਵੱਖ ਵਿੰਗ ਹੈ ਜੀ।
ਓਕੇ ਓਕੇ, ਭੀਮ ਰਾਓ ਅੰਬੇਦਕਰ ਜੀ ਦਾ।
ਹਾਂਜੀ ਹਾਂਜੀ ਜਿਹੜਾ ਹਾਂਜੀ, ਅੰਮ੍ਰਿਤਸਰ।
ਹਾਂਜੀ ਹਾਂਜੀ ਹਾਂਜੀ। ਸਾਡੀ ਮੰਗ ਹੈ ਜੀ, ਇਹਨੂੰ ਪੂਰੇ ਪੰਜਾਬ 'ਚ ਤੇ ਪੂਰੇ ਦੇਸ਼ 'ਚ ਸੁਰੱਖਿਆ ਕਵਚ ਦਿੱਤਾ ਜਾਵੇ, ਤਾਂ ਜੋ ਅੱਗੇ ਤੋਂ ਇਹੋ ਜਿਹੀ ਕੋਈ ਅਣਹੋਣੀ ਘਟਨਾ ਜਿਹੜੀ ਉਹ ਨਾ
ਨਾ ਵਾਪਰੇ।
ਬਿਲਕੁਲ ਠੀਕ।
ਵੈਸੇ
ਕਿਉਂਕਿ ਇਹਦੇ ਨਾਲ
ਕੁਝ ਕੁਝ ਥਾਵਾਂ ਤੇ ਹੈਗਾ।
ਹੈਗਾ ਹੀ ਹੈਗਾ।
ਮੈਨੂੰ ਪਤਾ, ਜਿਵੇਂ ਮੈਂ ਸੀਗਾ ਫਿਲੌਰ ਦੋ ਇੱਕ ਸਾਲ ਪਹਿਲਾਂ।
ਬਿਲਕੁਲ।
ਇਹਨੂੰ ਮਾ- ਮਾੜਾ ਖੁੱਲ੍ਹਾ ਕਰੋ ਜਰਾ, ਖੁੱਲ੍ਹਾ ਕਰੋ।
ਆਪਾਂ ਨਹੀਂ ਪਾਵਾਂਗੇ।